ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਵੀਡੀਓ ਜਿਹੜੀ ਹੈਗੀ ਆ ਆਪਣੀ ਪਿੰਡ ਭਿੰਡਰ ਕਲਾਂ ਤੋਂ ਹੈਗੀ ਹੈ ਜੀ। ਇਸ ਪਿੰਡ ਨੂੰ ਜਿਹੜੀ ਦੋਸਤੋ ਤਹਿਸੀਲ ਧਰਮਕੋਟ ਲੱਗਦੀ ਆ ਤੇ ਜ਼ਿਲ੍ਹਾ ਮੋਗਾ ਲੱਗਦਾ ਹੈਗਾ। ਤਕਰੀਬਨ ਕੋਟ ਈਸੇ ਖਾਂ 18-19 ਕਿਲੋਮੀਟਰ ਦੀ ਦੂਰੀ ਹੈਗੀ ਤੇ ਧਰਮਕੋਟ ਵੀ ਤਕਰੀਬਨ ਇੱਥੋਂ ਕੋਈ 8-9 ਕਿਲੋਮੀਟਰ ਦੀ ਦੂਰੀ ਹੈਗੀ ਜੀ।
6 ਹੈ ਜੀ।
6 ਕਿਲੋਮੀਟਰ ਜੀ ਹੈ, 6 ਕਿਲੋਮੀਟਰ ਦੀ ਦੂਰੀ ਹੈ ਜੀ।
ਜਲਾਲਾਬਾਦ 4।
ਤੇ ਜਲਾਲਾਬਾਦ ਦੀ ਦੂਰੀ ਜਿਹੜੀ ਹੈਗੀ ਹੈ 4 ਕਿਲੋਮੀਟਰ ਆ ਤੇ ਮੋਗਾ ਵੀ ਭਾਜੀ ਕੋਈ 15-16 ਕਿਲੋਮੀਟਰ, 15-16 ਕਿਲੋਮੀਟਰ ਜਿਹੜਾ ਮੋਗੇ ਦੀ ਦੂਰੀ ਆ।
16 ਕਿਲੋਮੀਟਰ ਜੀ।
ਤੇ ਵੱਡਾ ਕੰਬੀਨੇਸ਼ਨ ਜਿਹੜਾ ਤੁਹਾਨੂੰ ਆ ਦੋਸਤੋ ਵਹਿੜਾਂ ਦਾ ਮਿਲੇਗਾ ਇਸ ਘਰੋਂ। ਤੇ ਭਾਜੀ ਰਛਪਾਲ ਸਿੰਘ ਹੁਣਾਂ ਨਾਲ ਆਪਾਂ ਗੱਲਬਾਤ ਕਰਨੀ ਆ। ਪ੍ਰੋਪਰ ਇਨਫੋਰਮੇਸ਼ਨ ਜਿਹੜੀ ਆ ਦੋਸਤੋ ਵਹਿੜਾਂ ਦੇ ਰਿਗਾਰਡਿੰਗ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸ਼ੇਅਰ ਕਰਨੀ ਆ। ਵਹਿੜਾਂ ਜਿਹੜੀਆਂ ਦੋਸਤੋ ਇਸ ਘਰੋਂ ਤੁਹਾਨੂੰ Hf ਜਰਸੀ ਦੇ ਵਿੱਚ ਵਹਿੜਾਂ ਨਾਰਮਲ ਮਿਲਦੀਆਂ ਵੀ ਰਹੀਆਂ ਨੇ ਪਹਿਲਾਂ, ਤੇ ਇਸ ਵਾਰ ਜਿਹੜਾ ਦੋਸਤੋ ਅੱਜ ਆਪਾਂ ਤੁਹਾਨੂੰ ਤਕਰੀਬਨ 8 ਨਗ ਦਿਖਾਉਣੇ ਆ, ਤੇ ਜਿਨ੍ਹਾਂ ਦੇ ਵਿੱਚੋਂ ਕੋਈ 5 ਵਹਿੜਾਂ ਦੀ ਗਿਣਤੀ ਜਿਹੜੀ ਹੈਗੀ ਆ ਸੂਈਆਂ ਸਵਾਈਆਂ ਹੋਣਗੀਆਂ ਤੇ 3 ਵਹਿੜਾਂ ਜਿਹੜੀਆਂ ਦੋਸਤੋ ਅੱਗੇ ਗੱਭਣ ਬਿਲਕੁਲ ਰੈਡੀ ਤਿਆਰ ਹੋਣਗੀਆਂ ਨੈਕਸਟ ਸਮੇਂ ਦੇ ਲਈ ਸੂਣ ਦੇ ਵਿੱਚ। ਤੇ ਚੱਲਦੇ ਹਾਂ, ਵਧੇਰੇ ਡਿਟੇਲ ਭਾਜੀ ਰਛਪਾਲ ਹੁਣਾਂ ਨਾਲ ਗੱਲਬਾਤ ਕਰ ਲੈਂਦੇ ਹਾਂ, ਪੁੱਛਦੇ ਹਾਂ ਕੀ ਡਿਟੇਲ ਹੈਗੀ ਆ ਇਹਨਾਂ ਐਨੀਮਲਸ ਦੀ। ਅੱਜ ਜਿਹੜੀ ਵੀਡੀਓ ਦੋਸਤੋ ਆਪਾਂ 14 ਜਨਵਰੀ ਨੂੰ ਬਣਾ ਰਹੇ ਹਾਂ ਤੇ ਸਮਾਂ ਜਿਹੜਾ ਦੋਸਤੋ 1 ਵਜੇ ਦਾ ਹੈਗਾ ਦੁਪਹਿਰ ਦਾ। ਸੋ ਜਿਹੜੇ ਪਸ਼ੂ ਸੂਏ ਸਵਾਏ ਨੇ, ਤਸੱਲੀ ਤੁਸੀਂ ਇੱਕ ਟਾਈਮ ਦੀ, ਦੋ ਟਾਈਮ ਦੀ ਘਰ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ। ਉਸ ਤੋਂ ਬਾਅਦ ਤੁਸੀਂ ਬੇਸ਼ੱਕ ਸੌਦਾ ਕਰ ਲਿਓ। ਆਨਲਾਈਨ ਵੀ ਚੀਜ਼ ਮੰਗਾਉਣੀ ਹੈ ਤਾਂ ਤੁਸੀਂ ਜਿਹੜੀ ਹੈਗੀ ਦੋਸਤੋ ਵੀਡੀਓ ਕਾਲ ਦੁਆਰਾ, ਚਾਹੇ ਬਾਈ ਹੋਰਾਂ ਦੇ ਇਤਬਾਰ ਤੇ, ਕਿਉਂਕਿ ਲੌਂਗ ਟਾਈਮ ਤੋਂ ਕੰਮ ਕਰਦੇ ਆ ਰਹੇ ਨੇ, ਤੁਸੀਂ ਤਸੱਲੀ ਨਾਲ ਚੀਜ਼ ਮੰਗਾ ਸਕਦੇ ਹੋ। ਚੱਲਦੇ ਹਾਂ ਵਧੇਰੇ ਡਿਟੇਲ ਦੇ ਲਈ। ਸਭ ਤੋਂ ਪਹਿਲਾਂ ਭਾਜੀ ਰਛਪਾਲ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ।
ਅੱਛਾ ਭਾਜੀ ਰਛਪਾਲ ਸਿੰਘ ਜੀ, ਆਪਣਾ ਖਾਸ ਤੌਰ ਤੇ ਇੱਕ ਵਹਿੜਾਂ ਦੇ ਉੱਪਰ ਹੀ ਕੰਮ ਹੈਗਾ ਸੇਲ ਪਰਚੇਜ ਦਾ ਜੀ?
ਹਾਂਜੀ ਹਾਂਜੀ।
ਤੇ ਜਾਂ ਮੱਝਾਂ ਵੀ ਆ ਜਾਂਦੀਆਂ ਘਰੇ ਨਾਰਮਲੀ?
ਨਹੀਂ, ਮੱਝਾਂ ਦਾ ਜੀ ਟਾਮੀ ਲਿਆਉਂਦੇ ਜੀ ਆਪਾਂ ਵੀ ਜ਼ਿਆਦਾ HF ਤੇ ਜਰਸੀ ਲਿਆਉਂਦੇ ਜੀ।
ਅੱਛਾ, ਜ਼ਿਆਦਾ HF ਵਹਿੜਾਂ, ਜਰਸੀ ਵਹਿੜਾਂ ਹੀ ਹੁੰਦੀਆਂ।
ਹਾਂਜੀ ਹਾਂਜੀ।
ਠੀਕ ਆ ਜੀ। ਤੇ ਕਿੰਨਾ ਕੁ ਸਮਾਂ ਹੋ ਗਿਆ ਬਾਈ ਜੀ ਆਪਾਂ ਨੂੰ ਵਪਾਰ ਕਰ ਇਸ ਲਾਈਨ 'ਚ?
ਸਾਨੂੰ ਤਾਂ ਜੀ ਹੋ ਗਿਆ ਤਾਂ ਬਹੁਤ ਲੰਮਾ ਟਾਈਮ, ਤੇ ਪਰ ਜਿਵੇਂ ਹੁਣ ਥੋੜ੍ਹਾ ਜਿਹਾ ਹੋ ਗਏ 6-7 ਸਾਲ ਵੀ ਥੋੜ੍ਹਾ ਜ਼ਿਆਦਾ ਕੀਤਾ।
ਜੀ। ਜੀ,
ਅੱਗੇ ਫਿਰ ਪਹਿਲਾਂ ਛੋਟੇ ਲੈਵਲ 'ਤੇ ਸੀਗਾ ਜੀ, ਹੁਣ ਆਪਾਂ ਫਿਰ ਜਿਵੇਂ ਵੱਡੀਆਂ ਵੀ ਸੂਣ ਵਾਲੀਆਂ ਤੇ ਗੱਭਣਾਂ ਤਾਜ਼ੀਆਂ ਲਿਆਉਂਦੇ ਜੀ।
ਠੀਕ ਆ ਜੀ। ਜੀ ਬਿਲਕੁਲ।
ਹਾਂ, ਦੋ ਜਣੇ, ਇੱਕ ਮੇਰਾ ਪਾਰਟਨਰ ਆ, ਦੂਜਾ ਉਹ ਅੱਜ ਕੰਮ ਗਿਆ ਥੋੜ੍ਹਾ ਜਿਹਾ।
ਠੀਕ ਆ ਜੀ।
ਹਾਂਜੀ ਹਾਂਜੀ।
ਤੇ ਬਾਈ ਜੀ ਕਰੀਏ ਆਪਾਂ ਵਹਿੜਾਂ ਤੋਂ ਸਟਾਰਟ ਕਰੀਏ ਸਾਂਝੀ ਇਨਫੋਰਮੇਸ਼ਨ।
ਹਾਂਜੀ ਹਾਂਜੀ।
ਪਹਿਲੇ ਨੰਬਰ ਤੇ ਬਾਈ ਜੀ ਇੱਧਰ ਆ ਜਾਈਏ, ਆਪਾਂ HF ਦੀ ਵਹਿੜ ਪਹਿਲੇ ਦੇਖ ਰਹੇ ਹਾਂ
ਹਾਂਜੀ ਹਾਂਜੀ। ਇਹ ਕੱਲ੍ਹ ਸੂਈ ਹੈ ਜੀ ਹੱਥ ਨੇ।
ਜੀ।
ਹਾਂਜੀ, ਦੂਜਾ ਸੂਆ ਸੂਈ ਹੈ ਜੀ, ਤੇ ਮਗਰ ਵੱਛੀ ਹੈ ਜੀ ਇਹਦੇ।
ਜੀ, ਠੀਕ ਹੈ ਜੀ।
ਤੇ ਕੱਲ ਚੋਇਆ ਜੀ ਆਪਾਂ 6 ਕਿਲੋ ਤੋਂ ਬੋਲਾ ਚੋਇਆ।
6 ਕਿਲੋ ਬੋਲਾ ਜੀ।
ਹਾਂ, ਅੱਜ ਵੀ ਸਮਝ ਲਓ ਤੜਕੇ।
ਜੀ।
ਹਾਂ, 6 ਕਿਲੋ ਚੋਇਆ ਤੇ ਉਹ ਦੇ ਦੂਗੀ ਅੰਦਾਜ਼ਾ ਵੀ 20 ਪਲੱਸ ਹੀ ਜਾਊਗੀ।
ਜੀ।
ਆਪਾਂ ਬਾਹਲਾ ਨਹੀਂ ਕਹਿੰਦੇ ਜੀ, ਬਾਕੀ ਜਿਵੇਂ ਪਾਉਣ ਦੇ ਸਿਰ ਤੇ ਹੁੰਦਾ।
ਬਿਲਕੁਲ।
ਹਾਂ, ਜੇ ਹੁਣ ਪਾਵਾਂਗੇ ਨਾ ਤੇ ਕਿੱਥੇ ਜੀ, ਹੈਗੇ ਨੀ।
ਬਿਲਕੁਲ।
ਹਾਂ, ਬਾਕੀ
ਤੇ ਸੂਈ ਕੱਲ ਹੀ ਆ, ਸੂਆ ਦੂਜਾ ਜਾਂ ਤੀਜਾ ਜੀ?
ਨਹੀਂ, ਦੂਜਾ ਹੀ ਹੈ ਜੀ, ਉਹ ਹੈ ਥੋੜੀ ਜਿਹੀ ਲਿੱਸੀ ਕਿਉਂਕਿ ਵੱਛੀ ਬਹੁਤ ਡਬਲ ਆਈ।
ਦੂਜਾ। ਬੱਚੀ ਬਹੁਤ ਨਿੱਗਰ ਆ ਜੀ।
ਹਾਂਜੀ ਹਾਂਜੀ।
ਸੋ ਦੋਸਤੋ ਵੇਖੋ, ਕੱਲ ਦੀ ਸੂਈ ਆ ਤੇ ਬੱਚੀ ਬਹੁਤ ਸੋਹਣੀ ਆ, ਪਿਆਰੀ ਬੱਚੀ ਆ ਮਗਰ, ਤੇ ਜਰੂਰ ਤੁਸੀਂ ਧਿਆਨ ਰੱਖ ਲਿਓ, ਠੀਕ ਹੈ ਜੀ। ਤੇ ਕੱਲ ਦੀ ਸੂਈ ਆ ਵੈੜ, ਪ੍ਰੋਪਰ ਜਿਹੜੀ ਥਣ ਹਵਾਨੇ ਦੀ ਮੈਂ ਤੁਹਾਨੂੰ ਦਿਖਾਊਂਗਾ, ਵੱਡੇ ਹਵਾਨੇ ਦੇ ਵਿੱਚ ਆ ਤੇ ਦੁੱਧ ਤਕਰੀਬਨ
ਧਾਰ ਧੂਰ ਬਹੁਤ ਪੋਲੀ ਹੈ ਜੀ, ਮੋਟੀ ਧਾਰ ਆ।
ਜੀ।
ਉਵੇਂ ਠੰਡੀ ਸੀ ਜਿਵੇਂ ਮਰਜ਼ੀ ਕੋਈ ਹੱਥ ਹੁੱਥ ਲਾਈ ਜਾਵੇ ਲਈ ਐਨ ਹੱਥ ਹੁੱਥ ਪੂਰੇ ਥਣ ਥੂਣ ਐਨ ਗੰਨੇ ਵਾਂਗੂ ਧਾਰ ਹੁੰਦੀ।
ਬਿਲਕੁਲ ਜੀ। ਤੇ ਭਾਜੀ ਵੈਸੇ ਹੁਣ ਬੌਲੇ ਦੇ ਵਿੱਚ ਕਿੰਨਾ ਕੁ ਚੱਲ ਰਹੀ ਦੋ ਟਾਈਮ ਦਾ ਜੀ?
ਬੌਲਾ ਜੀ ਆਪਾਂ ਤਾਂ ਕੱਢਿਆ 6 ਕਿਲੋ।
ਜੀ।
ਐਵੇਂ ਆਪਾਂ ਕਹੀਏ ਕਿ ਮੈਂ 10 ਕਿਲੋ ਕੱਢਿਆ, 12 ਕਿਲੋ ਕੱਢਿਆ, ਅੱਧੀ ਕੁ ਸਮਝ ਲਓ ਮੰਨੋ ਕਿ ਚਲੋ ਚੋਈ ਹੈ ਜੀ ਐਵੇਂ।
ਹਾਂਜੀ। ਠੀਕ ਹੈ ਜੀ।
ਹੋ ਸਕਦਾ ਬੌਲਾ ਹੋਵੇ 16 ਕਿਲੋ, ਆਪਾਂ 14 ਕਿਲੋ ਦੱਸੋ ਜੀ।
ਹਾਂਜੀ। ਬਿਲਕੁਲ ਜੀ।
2 ਕਿਲੋ ਘੱਟ ਦੱਸੋ, ਅਗਲੇ ਨੂੰ ਜ਼ਿਆਦਾ ਨਿਕਲੇ ਤਾਂ ਫੇਰ ਹੀ ਫਾਇਦਾ।
ਜੀ।
ਤੇ ਜੇ ਆਪਾਂ ਜ਼ਿਆਦਾ ਕਹਿ ਦਈਏ ਮੁੜ ਕੇ ਘੱਟ ਨਿਕਲੇ, ਉਹ ਫਿਰ ਸਵਾਦ ਨਹੀਂ ਆਉਂਦਾ ਜੀ ਕੰਮ ਦਾ।
ਬਿਲਕੁਲ। ਸੋ ਹਰ ਐਂਗਲ ਤੋਂ ਜਿਹੜੀ ਆ ਦੋਸਤੋ ਤੁਸੀਂ ਵੇਖ ਲਓ, ਹਵਾਨੇ ਵਾਲੇ ਪਾਸਿਓਂ ਵੀ ਬਹੁਤ ਵਧੀਆ ਚੰਗਾ ਖੁੱਲਾ ਲੇਵੇ ਵਾਲੀ ਜਿਹੜੀ ਇਹ ਵੈੜ ਹੈਗੀ Hf ਦੀ, ਤੇ ਮੁੱਠੀ ਵਾਲਾ ਥਾਣਾ, ਥਣ ਵੀ ਬਿਲਕੁਲ ਗੋਲ ਥਾਣਾ, ਮੋਟਾ ਥਾਣਾ, ਤੇ ਚਵਾਈ ਜਿਹੜੀ ਉਮੀਦ ਹੁੰਦੀ ਹੈ ਵੀ ਪਸ਼ੂ ਜਿਹੜਾ ਚਵਾਈ ਪੋਲੀ ਕਰਾਉਂਦਾ ਹੁੰਦਾ ਇਹੋ ਜਿਹਾ। ਤੇ ਬਾਕੀ ਭਾਜੀ ਧਾਰ ਧੂਰ ਦੀ ਬਿਲਕੁਲ ਓਕੇ ਰਿਪੋਰਟ ਸਾਰੇ ਥਾਣਾ ਦੀ।
ਪੂਰੀ ਓਕੇ ਐਨ, ਮੈਂ ਕੋਈ ਪੂਰ ਛੱਟਾ ਨਹੀਂ ਜੀ ਇਹ।
ਠੀਕ ਹੈ ਜੀ। ਇਹਨੂੰ ਵੀਰ ਜੀ ਕਰੀਏ ਖੁੱਲ੍ਹ ਕੇ ਤੋਰ ਕੇ।
ਹਾਂਜੀ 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 ਵੀਰ ਜੀ।
ਹਾਂਜੀ। ਸੋ ਵੱਡੇ ਕੱਦ ਕਾਠ ਦੇ ਵਿੱਚ ਆ ਦੋਸਤੋ ਐਨੀਮਲ ਆ, ਜਦੋਂ ਅਗਲੇ ਘਰੋਂ ਆਉਂਦਾ ਥੋੜਾ ਜਿਹਾ ਪਸ਼ੂ ਅੱਗੇ ਜਦੋਂ ਤੁਸੀਂ ਰਾਜੀ ਕਰ ਲਿਆ ਤੇ ਦੁੱਧ ਹੋਰ ਵੀ ਜਿਹੜਾ ਕਮਾਲ ਕਰ ਦੇਗੀ। ਥਣ ਦੀ ਹਵਾਨੇ ਦੀ ਬਹੁਤ ਵਧੀਆ ਖੁੱਲੇ ਹਵਾਨੇ ਦੇ ਵਿੱਚ ਆ, ਬਿਲਕੁਲ ਪੱਟਾਂ ਦੇ ਵਿੱਚ ਜਿਹੜਾ ਹਵਾਨਾ ਦੋਸਤੋ, ਤੇ ਹਵਾਨਾ ਸਾਈਜ਼ ਮੁਤਾਬਕ ਵੇਖੀਏ ਤੇ ਬਹੁਤ ਖੁੱਲਾ ਲੇਵਾ ਹੈ। ਤੇ ਤਕਰੀਬਨ ਭਾਜੀ 20 ਤੋਂ ਪਲੱਸ ਨਾਰਮਲ ਆਪਾਂ ਕਹਿ ਸਕਦੇ ਹਾਂ।
ਨਾਰਮਲ ਕਹਾਂਗੇ ਜੀ ਆਪਾਂ, ਪਰ ਆਪਾਂ ਬਾਹਲਾ ਨਹੀਂ ਕਹਿੰਦੇ, ਬਾਕੀ ਜੀ ਪਾਉਣ ਦੇ ਸਿਰ ਤੇ ਹੁੰਦਾ ਜੀ।
ਬਿਲਕੁਲ ਜੀ।
ਤੇ ਜਿੰਨੀ ਖੁਰਾਕ ਪਾਵਾਂਗੇ, ਹੁਣ ਜੇ ਅਗਲਾ ਕਹੇ ਵੀ ਤੂੜੀ ਤੇ ਬੰਨ੍ਹ ਕੇ ਜਾ ਕੇ 20 ਕਿਲੋ ਚੋਲੀ, ਉਹਨੇ ਦੇਣਾ ਨਹੀਂ ਜੀ।
ਨਹੀਂ ਦੇਣਾ ਜੀ।
ਹਾਂਜੀ, ਇਹਨੇ 10 ਵੀ ਨਹੀਂ ਦੇਣਾ ਵੀਰ ਜੀ।
ਠੀਕ ਆ। ਠੀਕ ਹੈ ਬਾਈ ਜੀ। ਰਛਪਾਲ ਸਿੰਘ ਜੀ, ਕਿੰਨੀ ਕੁ ਡਿਮਾਂਡ ਹੈਗੀ ਹੈ ਇਸ ਵਾਰ ਦੀ?
ਇਹ ਜੀ ਨਾਰਮਲੀ ਮੈਂ ਰੱਖਦਾ ਹੁੰਦਾ, ਅੱਗੇ ਵੀ ਮੇਰੀਆਂ ਵਹਿੜਾਂ ਦੇ ਨਾਰਮਲ ਰੇਟ ਆਉਂਦੇ ਤੇ ਆਮ ਹੀ ਵਿਕ ਜਾਂਦੀਆਂ।
ਜੀ।
ਇਹਦਾ 55,000 ਹੈ ਜੀ।
55,000।
ਹਾਂ
ਠੀਕ ਆ ਜੀ। 55,000 ਆ ਜਿਹੜੀ ਦੋਸਤੋ ਇਸ ਦੀ ਡਿਮਾਂਡ। ਠੀਕ ਆ।
ਹਾਂ, ਮਾਨਤਾਨ ਕੋਈ ਨਹੀਂ ਕਰ ਦਾਂਗੇ ਵੀਰ ਜੀ।
ਤੇ ਖੂਬਸੂਰਤ ਥਣ ਹਵਾਨੇ ਵੱਲੋਂ ਆ, ਤੁਸੀਂ ਬਿਲਕੁਲ ਜਿਹੜੀ ਤਸੱਲੀ ਆ, ਠੀਕ ਹੈ ਜੀ, ਤਸੱਲੀ ਨਾਲ ਦੇਖ ਲਓ, ਉਸ ਤੋਂ ਬਾਅਦ ਤੁਸੀਂ ਜਿਹੜਾ ਤੁਰੰਤ ਸੌਦਾ ਬਾਈ ਹੋਰਾਂ ਨਾਲ ਕਰ ਸਕਦੇ ਜੇ।
ਪੂਰੀ ਆਈ ਹੈ, ਠੰਡੀ ਸੀਲ ਹੈ, ਕੋਈ ਗੱਲ ਹੀ ਨਹੀਂ। ਹਾਂ,
ਹਰ ਪਾਸਿਓਂ ਜਿਹੜੀ ਦੋਸਤੋ ਬਹੁਤ ਖੂਬਸੂਰਤ ਹੈਗੀ ਆ
ਮੰਗਣ ਨੂੰ ਤਾਂ ਜੀ ਆਪਣਾ 70 ਮੰਗ ਲਿਆ ਸੀ, ਮੈਂ ਕੀ ਫਾਇਦਾ ਜੀ, ਜਿੰਨਾ ਕੁ ਆਪਾਂ ਜਾਨਵਰ ਆਪਣਾ ਵਿਕ ਜੀ ਆਉਂਦਾ ਉਹਦੇ ਨਾਲ ਦੀ ਰੀਸ ਨਹੀਂ ਹੁੰਦੀ।
ਜੀ। ਬਿਲਕੁਲ ਸਹੀ ਹੈ ਜੀ।
ਹਾਂਜੀ ਹਾਂਜੀ।
ਸੋ ਦੋਸਤੋ ਬੇਸ਼ੱਕ ਤੁਸੀਂ ਤਸੱਲੀ ਨਾਲ ਚੁਆਈ ਕਰਕੇ ਉਸ ਤੋਂ ਬਾਅਦ ਉਪਰੰਤ ਜਿਹੜਾ ਤੁਸੀਂ ਸੌਦਾ ਕਰ ਲਿਓ, ਠੀਕ ਆ ਜੀ। ਬਹੁਤ ਵਧੀਆ ਖੂਬਸੂਰਤ ਜਿਹੜੀ ਕੁਆਲਿਟੀ ਦੀ ਵੈੜ Hf ਦੀ ਆ। ਇਸ ਤੋਂ ਨੈਕਸਟ ਜਿਹੜੀ ਆ ਜਰਸੀ ਦੇ ਵਿੱਚ ਆ, ਡੱਬੀ ਆ, ਲਾਲ ਤੇ ਜਿਹੜਾ ਵਾਈਟ ਦਾ ਕੰਬੀਨੇਸ਼ਨ ਆ, ਤੇ ਵੈੜ ਬਹੁਤ ਪਿਆਰੀ ਆ, ਖੂਬਸੂਰਤੀ ਵੀ ਬਾਕਮਾਲ ਆ। ਤੇ ਆ ਵੇਖੋ ਤੁਸੀਂ, ਠੀਕ ਹੈ ਜੀ। ਇਹ ਪੰਜਾਬ ਦੀ ਜਰਸੀ ਆ ਗਈ ਨਾ ਜੀ?
ਹਾਂਜੀ, ਪੰਜਾਬ ਦੀ ਹੈ ਜੀ, ਆਪਾਂ ਇੱਥੋਂ ਲੋਕਲ ਹੀ ਲਈ ਹੈ ਜੀ।
ਠੀਕ ਹੈ ਜੀ।
ਹਾਂਜੀ
ਤੇ ਭਾਜੀ ਕੀ ਡਿਟੇਲ ਆ, ਕਿੰਨਵਾਂ ਸੂਆ ਜੀ?
ਵੀਰ ਜੀ, ਦੂਜਾ ਸੂਆ ਵਾ, 9-10 ਦਿਨਾਂ ਦਾ ਬੱਚਾ।
ਹਾਂਜੀ। ਠੀਕ ਹੈ ਜੀ।
ਤੇ ਦੁੱਧ ਹੈਗਾ ਆਪਾਂ ਦਾ ਦੁੱਧ 15 ਤੋਂ ਵੀ ਉੱਤੇ ਆ, ਆਪਾਂ 14 ਕਿਲੋ ਕਵਾਂਗੇ ਜੀ।
ਜੀ। ਠੀਕ ਹੈ ਜੀ।
ਹਾਂਜੀ, ਦੋ ਟਾਈਮਾਂ ਦਾ 14 ਕਿਲੋ। ਧਾਰ ਧੂਰ ਪੋਲੀ ਆ, ਠੰਡੀ ਸੀਲ ਆ, ਜਿਵੇਂ ਮਰਜ਼ੀ ਕੋਈ ਹੱਥ ਉੱਤੇ ਲਾਈ ਜਾਵੇ, ਕੋਈ ਆਪਣਾ ਨਿਆਣਾ ਵੀ ਨਾ ਪਾਵੇ ਜੀ, ਇੰਨੀ ਠੰਡੀ ਦਾ ਵੀ ਵੈੜ ਆ।
ਜੀ। ਬਿਲਕੁਲ।
ਹਾਂਜੀ ਹਾਂਜੀ
ਚੰਗੀ ਦੋਸਤੋ ਵਹਿੜ ਹੈਗੀ ਆ, ਦੋ ਕਲਰ ਦਾ ਜਿਹੜਾ ਸੁਮੇਲ ਹੈਗਾ, ਸੋਹਣੀ ਵਹਿੜ ਆ। ਤੇ ਬੱਚਾ ਪਿੱਛੇ ਬੱਚਾ ਜੀ?
ਹਾਂਜੀ, ਬੱਚਾ ਜੀ।
ਬੱਚਾ ਹੈਗਾ ਨੀਚੇ ਬੱਚਾ, ਤੇ 10 ਕੁ ਦਿਨ ਦਾ ਸਮਾਂ ਸੂਈ ਨੂੰ ਹੋ ਗਿਆ।
ਹਾਂ, ਇਹ ਆਪਾਂ ਹਾਂਜੀ ਹਾਂਜੀ 10 ਦਿਨਾਂ ਦਾ ਆਪਾਂ ਲੋਕਲ ਹੀ ਲਈ ਜੀ ਇੱਥੋਂ ਪਿੰਡ ਹੀ।
ਠੀਕ ਆ ਜੀ।
ਹਾਂ, ਜਲਾਲਾਬਾਦੋਂ ਹੀ ਲਈ ਹੈ ਜੀ।
ਠੀਕ ਆ ਜੀ। ਸੋ ਦੋਸਤੋ ਆਪਾਂ ਤੁਹਾਨੂੰ ਖੋਲ ਕੇ ਇੱਕ ਵਾਰੀ ਤੋੜ ਕੇ ਦਿਖਾਉਣੇ ਆ। ਵਹਿੜ ਜਿਹੜੀ ਹੈਗੀ ਓਵਰਆਲ ਬਹੁਤ ਪਿਆਰੀ ਆ, ਖੂਬਸੂਰਤੀ ਵਿੱਚੋਂ ਵੇਖੀਏ ਬਿਊਟੀ ਦੇ ਵਿੱਚ ਵੀ ਬਹੁਤ ਸੋਹਣੀ ਆ। ਤੇ ਥਣ ਹਵਾਨਾ ਜਿਹੜਾ ਤੁਸੀਂ ਵੇਖ ਕੇ ਚੈੱਕ ਕਰ ਲਓ, ਤੇ ਵਧੀਆ ਚੰਗਾ ਲੇਵਾ ਹੈਗਾ
ਹਾਂਜੀ ਹਾਂਜੀ, 18-20 ਕਿਲੋ ਦੇ ਦੂ ਜੀ। ਇਹ ਸਾਡੇ ਕੋਲ ਤੀਜਾ ਦਿਨ ਹੀ ਹੋਇਆ ਜਾਈ ਆ ਆਪਣੇ ਕੋਲੇ।
ਜੀ।
ਹਾਂ, ਵੱਛੀ ਬਹੁਤ ਵਧੀਆ ਦੁੱਧ
ਬਹੁਤ ਵਧੀਆ ਜਿਹੜਾ ਦੋਸਤੋ ਖੁੱਲਾ ਲੇਵਾ ਹੈਗਾ। ਤੇ ਉੱਪਰੋਂ ਵੀ ਜੇਕਰ ਤੁਸੀਂ ਵੇਖੋ ਤੇ ਬਿਲਕੁਲ ਜਰਸੀ ਜਿਹੜੀ ਹੈਗੀ ਆ, ਤੇ ਮੀਡੀਅਮ ਹਾਈਟ ਤੋਂ ਪਲੱਸ ਕਵਾਂਗੇ ਇਹਨੂੰ, ਚੰਗੀ ਹਾਈਟ ਦੇ ਵਿੱਚ ਆ।
ਪੂਰੀ ਜੀ। ਉਹ ਪੰਜਾਬ ਵਾਲੀ ਜਿਵੇਂ ਮੰਨ ਕੇ ਚਲੋ ਕਹਿ ਦੋ ਆਪਾਂ, ਇਹ ਐਰ ਸ਼ਹਿਰ 'ਚ ਵੀ ਪੈ ਨਹੀਂ ਲਾਉਣ ਥਣ।
ਤੇ
ਦੇਖੋ ਜੀ ਕਿਵੇਂ ਠੰਡੀ ਸੀਲ ਐਨ, ਨਹੀਂ ਆਮ ਪਸ਼ੂ ਕਿੱਥੇ ਖੜਦਾ ਜੀ।
ਬਿਲਕੁਲ ਜੀ, ਬਿਲਕੁਲ
ਆਪਾਂ ਜੀ ਲਿਆਉਂਦੇ ਹੀ ਥੋੜਾ ਜਿਹਾ ਠੰਡਾ ਪਸ਼ੂ ਆ ਵੀ ਜਿਵੇਂ ਮਰਜ਼ੀ ਕੋਈ ਬੁੜੀਆਂ ਬੜੀਆਂ ਚੋਈ ਜਾਣ, ਆਪਣੇ ਘਰੇ ਆਣ ਕੇ ਵੀ ਚੋ ਕੇ ਹੀ ਵਿਕਦੀਆਂ ਪਸ਼ੂ ਬਾਹਲਾ। ਬਿਲਕੁਲ, ਹਾਂਜੀ ਹਾਂਜੀ, ਉਹ ਸੌਖਾ ਰਹਿੰਦਾ ਜੀ, ਆਪਣੇ ਘਰੇ ਆਉਂਦੇ ਆ, ਅਗਲੇ ਨੂੰ ਕਹੀਦਾ ਵੀ ਤਸੱਲੀ ਕਰੋ, ਜਦੋਂ ਤੁਹਾਡੀ ਤਸੱਲੀ ਹੋ ਗਈ ਉਦੋਂ ਲੈ ਕੇ ਜਾਇਓ।
ਕਈ ਵਾਰ ਲੇਡੀਜ਼ ਨੇ ਚੁਆਈ ਕਰਨੀ ਹੁੰਦੀ ਆ ਤੇ ਥੋੜਾ ਸੌਖਾ ਰਹਿ ਜਾਂਦਾ ਤੇ ਕਰੋ ਜੀ। ਤੇ ਬਾਈ ਜੀ ਇਹਦਾ ਕਿੰਨਾ ਕੁ ਮੁੱਲ ਕਰਤਾ ਫਿਰ?
ਇਹਦਾ ਮੁੱਲ ਜੀ ਆਪਾਂ ਬਾਹਲਾ ਨਹੀਂ ਕਰਦੇ ਜੀ, ਇਹਦਾ 45,000।
45,000।
ਹਾਂਜੀ,
ਠੀਕ ਆ, 45,000 ਜਿਹੜਾ ਦੋਸਤੋ ਮੁੱਲ ਹੈਗਾ, ਤੇ ਲੱਗਦਾ ਹੈਗਾ ਤਕਰੀਬਨ 15 ਪਲੱਸ ਵੀ ਚੱਲਣ ਵਾਲੀ ਵੈੜ ਆਪਾਂ ਕਹਿ ਸਕਦੇ ਹਾਂ।
ਚੱਲਦੀ ਹੈ ਜੀ 15 ਕਿਲੋ ਹੀ, ਆਪਾਂ 14 ਦੀ 14 ਕਿਲੋ ਦੱਸਾਂਗੇ ਜੀ।
ਹਾਂਜੀ, ਠੀਕ ਹੈ ਜੀ।
ਹਾਂ, ਹੋ ਸਕਦਾ ਵੀ ਅਸੀਂ ਖਾਲੀ ਨਹੀਂ ਕੀਤੀ ਹਜੇ ਵੀ ਆਈ ਕਰਕੇ, ਤੇ ਜਿਵੇਂ ਖਾਲੀ ਕਰ ਦਿੰਦੇ ਤੇ ਹੋ ਸਕਦਾ ਇਹ 15 ਤੋਂ ਵੀ ਉੱਤੇ ਹੁੰਦਾ ਦੁੱਧ, ਆਪਾਂ 14 ਕਿਲੋ ਦੀ ਗਾਰੰਟੀ ਦੇਵਾਂਗੇ।
ਹਾਂਜੀ, ਬਿਲਕੁਲ ਜੀ। ਠੀਕ ਹੈ ਜੀ।
ਹਾਂਜੀ,
ਸੋ ਦੋਸਤੋ ਜਰੂਰ ਤੁਸੀਂ ਜੀ, ਕਿੰਨੇ ਦਿਨ ਦੀ ਸੂਈ ਆ?
ਇਹ ਜੀ 5 ਦਿਨਾਂ ਦੀ ਸੂਈ ਆ ਤੇ ਮਗਰ ਵੱਛਾ ਹੀ ਆ ਬੈਠਾ, ਤੇ 7-8 ਕਿਲੋ ਜੀ ਸਮਝ ਲਓ ਬੌਲਾ ਮੰਨ ਲਓ ਜਾਂ ਦੁੱਧ ਮੰਗ ਲਓ, ਮੰਨ ਲਓ ਇਹ ਵੀ ਸਮਝ ਲਓ ਬੌਲੇ ਜੀ ਆ, ਤੇ ਮੂੰਹੋਂ ਦੋ ਦੰਦ ਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਬਿਲਕੁਲ। ਮੂੰਹ ਦੋਂਦੀ ਆ।
ਹਾਂਜੀ
ਠੀਕ ਹੈ ਜੀ। ਤੇ ਮਗਰ ਜਿਹੜਾ ਦੋਸਤੋ ਬੱਚਾ ਹੈਗਾ ਤਕਰੀਬਨ ਹੁਣ 8 ਕਿਲੋ ਜਿਹੜਾ ਤੁਸੀਂ ਦੁੱਧ ਮੰਨ ਲਓ, ਚਾਹੇ ਭਾਜੀ ਹੁਣੀਆਂ ਦੇ ਵੀ ਬੋਲਾ ਮੰਨ ਲਓ।
ਹਾਂਜੀ ਹਾਂਜੀ,
ਤੇ ਜਿਹੜਾ ਨੀਚੇ ਬੱਚਾ ਹੈਗਾ ਉਹ ਮੇਲ ਆ, ਬੱਚਾ ਹੈਗਾ। ਇੱਕ ਵਾਰੀ ਬੱਚਾ ਵੇਖ ਲਓ, ਉਸ ਤੋਂ ਬਾਅਦ ਆਪਾਂ ਵੈੜ ਤੁਹਾਨੂੰ ਖੋਲ ਕੇ ਤੋੜ ਕੇ ਦਿਖਾਉਣੇ ਆ। ਠੀਕ ਹੈ ਜੀ। ਇਹ ਬੱਚਾ ਬਿਲਕੁਲ ਤੰਦਰੁਸਤ ਐਕਟਿਵ ਜਿਹੜਾ ਬੱਚਾ ਹੈਗਾ ਨਾਲ। ਤੇ ਖੋਲ ਕੇ ਆਪਾਂ ਕਰੀਏ ਬਾਈ ਜੀ ਸਟਾਰਟ। ਤੇ ਮੂੰਹੋਂ ਜਿਹੜੀ ਦੋ ਦੰਦ ਆ ਦੋਸਤੋ, 2.5 ਸਾਲ ਦੀ ਉਮਰ ਹੈਗੀ ਇਸ ਵੈੜ ਦੀ। ਤੇ ਵੇਖ ਕੇ ਤੁਸੀਂ ਚੈੱਕ ਕਰੋ। ਬਾਕੀ ਰਹੀ ਗੱਲ ਰੇਟ ਭਾਅ ਬਾਜ਼ਾਰ ਦੀ, ਉਹ ਆਪਾਂ ਬਾਈ ਹੋਰਾਂ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝਾ ਕਰਾਂਗੇ।
ਵੈੜ ਚੰਗੀ ਆ, ਬਿਲਕੁਲ ਇੱਕੋ ਕਲਰ ਆ ਤੇ ਬਿਲਕੁਲ ਜਿਹੜੀ ਦੋਸਤੋ ਪੰਜਾਬ ਦੀ ਜਰਸੀ ਵੈੜ ਹੈਗੀ ਆ, ਹੌਲੀ ਆ। ਏਜ ਅਕੋਰਡਿੰਗ ਵੀ ਦੇਖੀਏ ਤੇ ਬਿਲਕੁਲ ਉਮਰ ਵੱਲੋਂ ਵੀ ਹੌਲੀ ਜੀ ਵੈੜ ਆ ਤੇ ਬਿਲਕੁਲ ਫੇਸ ਦੀ ਕੁਆਲਿਟੀ ਪਿਓਰਿਟੀ ਜਿਹੜੀ ਹੈਗੀ ਆ ਦੋਸਤੋ ਜਾਤ ਵਿੱਚ ਸਾਹਮਣੇ ਦਿਸ ਰਹੀ ਆ। ਤੇ ਬਾਈ ਜੀ ਇਹਦਾ ਮੁੱਲ ਕਿੰਨਾ ਕੀਤਾ ਫਿਰ?
ਇਹਦਾ ਮੁੱਲ ਜੀ ਨਾਰਮਲ ਹੀ ਆਪਾਂ 37,000 ਰੁਪਏ।
37,000।
ਹਾਂਜੀ।
ਠੀਕ ਹੈ ਜੀ। ਕੋਈ ਇਹਦੇ ਚ ਮਾਨ ਲੈਸ ਹੋ ਜਾਊਗਾ ਨਾ ਜੀ?
ਉਹ ਜੀ ਉਹ ਕੋਈ ਗੱਲ ਨਹੀਂ, ਮਾਨਤਾਨ ਤਾਂ ਜੀ ਜ਼ਰੂਰ ਹੀ ਕਰਨਾ ਪੈਣਾ, ਕੋਈ ਵੀਰ ਭਰਾ ਆ ਜਾਂਦਾ ਦੇ ਕੇ ਤੋਰਾਂਗੇ ਜੀ, ਉਹੋ ਜੀ ਗੱਲ ਨਹੀਂ ਆਪਾਂ ਨੂੰ।
ਹਾਂਜੀ, ਸਹੀ ਹੈ ਜੀ, ਸਹੀ ਹੈ, ਸਹੀ ਹੈ।
ਹਾਂ, ਕਿਉਂਕਿ ਜਿਹੜਾ ਵੀਰ ਭਰਾ ਨੇ ਆਉਣਾ ਚੱਲ ਕੇ ਉਹਦਾ ਮਾਨ ਤਾਨ ਨਾ ਕੀਤਾ ਫਿਰ ਫਾਇਦਾ ਕੀ ਜੀ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ।
ਸੋ ਦੋਸਤੋ ਇੱਕ ਗੱਬਣ ਹੁਣ ਜਿਹੜੀ ਆਪਾਂ ਤੁਹਾਨੂੰ ਵੈੜ ਦਿਖਾਉਣੀ ਆ, ਗੱਬਣ ਆ, ਕਿੰਨੇ ਕੁ ਦਿਨ ਦੀ ਤਿਆਰੀ ਦੇ ਵਿੱਚ ਪੁੱਛ ਲੈਂਦੇ ਆ। ਬਾਈ ਜੀ ਕਿੰਨੇ ਕੁ ਦਿਨ ਤੱਕ ਸੂਣ ਵਾਲੀ ਤੇ ਸੂਆ ਕਿੰਨਵਾਂ ਸੂਊਗੀ?
ਵੀਰ ਜੀ ਇਹ ਦੂਜੇ ਸੂਏ ਸੂਣੀ ਆ, ਹਫਤਾ ਲੈ ਜਾਓ ਜੀ।
ਹਾਂਜੀ ਜੀ,
ਹਾਂਜੀ, ਤੇ ਉਹ ਚ ਆ ਜੂਗੀ ਸਮਝ ਲਓ ਵੀ 13-14 ਕਿਲੋ ਦੁੱਧ, ਉਵੇਂ ਠੰਡੀ ਸੀਲ ਆ ਜਿਵੇਂ ਮਰਜੀ, ਹੋ ਸਕਦਾ ਜ਼ਿਆਦਾ ਵੀ ਚਵਾ ਦੇ ਜੀ, ਆਪਾਂ ਬਾਹਲਾ ਨਹੀਂ ਕਹਿੰਦੇ ਵੀ ਅੱਗੇ ਅਗਲੇ ਦੇ ਖੁਰਾਕ ਦੇ ਸਿਰ ਤੇ ਆ।
ਹਾਂਜੀ, ਠੀਕ ਹੈ ਜੀ। ਮਤਲਬ ਕਿ ਦਿਨ ਲੈ ਜੂ ਹਜੇ ਨਾ।
ਹਾਂਜੀ ਹਾਂਜੀ, ਹਜੇ ਤਾਂ ਉਹ ਪੈਂਦੇ ਇੱਧਰ ਝੋਲੇ 'ਚ ਰਬੜਾਂ ਵਾਂਗੂ ਵਾਧੂ ਜੀ।
ਸੋ ਦੋਸਤੋ ਬਿਲਕੁਲ ਵੇਖੋ ਤੁਸੀਂ ਵੈੜ, ਦੂਜਾ ਸੂਆ ਦੋਸਤੋ ਸੂਣ ਦੇ ਵਿੱਚ ਤਿਆਰੀ ਆ, ਤਕਰੀਬਨ ਇੱਕ ਹਫ਼ਤਾ ਜੇ ਬਾਕੀ ਆ ਸੂਣ ਦੇ ਵਿੱਚ। ਤੇ ਥਣ ਹਵਾਨਾ ਜਿਹੜਾ ਤੁਸੀਂ ਵੇਖ ਕੇ ਚੈੱਕ ਕਰੋ, ਕੱਦ ਕਾਠੀ ਜਿਹੜਾ ਹੈਗਾ ਬਿਲਕੁਲ ਨਾਰਮਲ ਤੋਂ ਜਿਹੜਾ ਪਲੱਸ ਹਾਈਟ ਹੈਗੀ ਆ, ਚੰਗੀ ਹਾਈਟ ਆ। ਤੇ ਜਾਤ ਭਾਜੀ ਇਹ ਵੀ ਥੋੜਾ ਮਿਕਸ ਜਰਸੀ ਦੇ ਵਿੱਚ ਆ ਜਾਂਦੀ ਨਾ ਜੀ, ਕ੍ਰੋਸ ਆ ਜਾਂਦੀ ਆ।
ਇਹ ਜਰਸੀ ਚ ਕ੍ਰੋਸ ਹੋ ਜਾਂਦੀ ਜੀ ਉਵੇਂ, ਪਿਓਰ ਨਹੀਂ ਜੀ ਉਵੇਂ ਆਪਾਂ ਕਹੀਏ।
ਹਾਂ, ਕ੍ਰੋਸ ਅੰਗ ਵਿੱਚ ਆ ਜੀ।
ਹਾਂਜੀ ਹਾਂਜੀ,
ਠੀਕ ਹੈ। ਸੋ ਲੇਵਾ ਜਿਹੜਾ ਦੋਸਤੋ ਬਿਲਕੁਲ ਨੇੜਾ ਹੈ, ਹੁਣ ਬਿਲਕੁਲ ਬਣਾਉਣਾ ਸ਼ੁਰੂ ਕੀਤਾ ਹੋਇਆ ਤੇ ਹਵਾਨਾ ਬਿਲਕੁਲ 7 ਦਿਨਾਂ ਦੇ ਵਿੱਚ ਭਰ ਕੇ ਤਿਆਰ ਕਰ ਲੈਣਾ ਇਸਨੇ। ਤੇ ਥਣਾ ਥੁਣਾ ਦੀ ਵੇਖੋ ਤੁਸੀਂ, ਚੰਗਾ ਸੋਹਣਾ ਥਣਾ, ਐਨ ਮੁੱਠੀ ਵਾਲਾ ਥਣ ਲੱਗਾ।
ਉਵੇਂ ਠੰਡੀ ਸੀਲ ਆ ਜੀ, ਜਿਵੇਂ ਮਰਜੀ ਕੋਈ ਹੱਥ ਲਾਈ ਜਾਵੇ, ਥਣ ਥੁਣ ਪੂਰੇ ਵਧੀਆ ਐਨ।
ਬਿਲਕੁਲ ਜੀ, ਓਵਰਆਲ ਜਿਹੜੀ ਚੰਗੀ ਵੈੜ ਹੈਗੀ ਆ ਤੇ ਕ੍ਰੋਸ ਅੰਗ ਦੇ ਵਿੱਚ ਜਰਸੀ ਆ ਦੋਸਤੋ, ਇਹ ਵੀ ਖਰੀਦ ਸਕਦੇ ਹੋ।
ਹਾਂਜੀ ਹਾਂਜੀ,
ਭਾਜੀ ਮੁੱਲ ਇਹਦਾ ਕਿੰਨਾ ਕੁ ਡਿਮਾਂਡ ਫਿਰ?
ਮੁੱਲ ਜੀ ਨਾਰਮਲ ਹੀ ਆਪਣਾ 38,000 ਰੁਪਈਆ ਜੀ।
38,000।
ਹਾਂਜੀ,
ਠੀਕ ਆ ਜੀ, 38,000 ਜਿਹੜੀ ਦੋਸਤੋ ਇਸ ਵੈੜ ਦੀ ਕੀਮਤ ਆ। ਚਾਹਵਾਨ ਵੀਰ ਤੁਸੀਂ ਆਪਣੀ ਮਰਜ਼ੀ ਨਾਲ ਵੀ ਪੈਸੇ ਲਾਓ, ਠੀਕ ਹੈ ਜੀ, ਪਰ ਖਾਸ ਤੌਰ ਤੇ ਉਹ ਵੀਰ ਖਰੀਦਿਓ ਜਿਹਨੇ ਚੀਜ਼ ਅਕਸਰ ਲੈਣੀ ਹੁੰਦੀ ਹੈ। ਤੇ ਨੰਬਰ ਜਿਹੜੇ ਆਪਾਂ ਲਗਾਤਾਰ ਸਕਰੀਨ ਦੇ ਨੀਚੇ ਚੱਲਦੇ ਕਰ ਦੇਣੇ ਆ। ਇਸ ਤੋਂ ਬਾਅਦ ਦੋਸਤੋ ਚਾਰ ਵੈੜਾਂ ਹੋਰ ਨੇ। ਪਹਿਲੇ ਨੰਬਰ ਤੇ ਇੱਕ ਹੋਰ ਜਿਹੜੀ ਜਰਸੀ ਹੈਗੀ ਆ ਤੇ ਇਹ ਗੱਭਣ ਆ ਜੀ।
ਇਹ ਵੀ ਗੱਭਣ ਆ ਜੀ। ਹਾਂਜੀ,
ਠੀਕ ਆ, ਬਿਲਕੁਲ
ਇਹ ਦੂਜੇ ਸੂਏ ਸੂਣਾ, ਉਵੇਂ ਇਹ ਵੀ ਠੰਡੀ ਸੀਲ ਆ ਪੂਰੀ, ਹਜੇ ਉਹ ਢਿੱਲਾ ਢੋਲਾ ਬਹੁਤ ਪਈਆਂ ਇਹ।
ਠੀਕ ਆ ਜੀ, ਠੀਕ ਆ ਜੀ, ਹਾਂ
ਇਹ ਹਜੇ ਲੈ ਜੂ ਜੀ ਹਫਤਾ ਖੰਡ ਹੀ ਇਹ ਲੈ ਜੂ।
ਠੀਕ ਆ ਜੀ। ਹਫਤਾ ਜਿਹੜਾ ਸਮਾਂ ਲੈ ਜੂਗੀ। ਬਾਕੀ ਫੇਸ ਤੋਂ ਮੂੰਹ ਮੱਥੇ ਤੋਂ ਮੈਂ ਤੁਹਾਨੂੰ ਪ੍ਰੋਪਰ ਦਿਖਾ ਦੇਣੀ ਹੈ, ਬਾਕੀ ਤੁਸੀਂ ਆਪਦੀ ਸੋਚ ਸਮਝਣਾ ਜਿਹੜਾ ਦੋਸਤੋ ਦੇਖੋ ਚੰਗੀ ਤਰ੍ਹਾਂ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਆ ਕਰੋ ਤਾਂ ਜੋ ਤੁਹਾਨੂੰ ਪੂਰੀ ਇਨਫੋਰਮੇਸ਼ਨ ਹੈਗੀ ਸਮਝ ਵਿੱਚ ਆ ਸਕੇ। ਠੀਕ ਹੈ ਜੀ। ਆਹ ਜਿਹੜਾ ਫੇਸ ਹੈਗਾ ਜੀ, ਫੇਸ ਦੀ ਕੁਆਲਿਟੀ ਦੇਖੋ, ਪਿਓਰਿਟੀ ਹੈਗੀ ਹੈ ਜਾਤ ਵਿੱਚ। ਠੀਕ ਹੈ ਜੀ। ਇਹਨੂੰ ਖੋਲ ਕੇ ਵੀਰ ਜੀ ਕੱਢ ਕੇ ਬਾਹਰ ਦਿਖਾਈਏ।
ਦਿਨ ਹਜੇ ਇਹ ਵੀ ਲੈ ਜੂ ਹੈ ਨਾ ਜੀ?
ਮੈਂ ਜੀ ਹਫ਼ਤਾ ਲੈ ਲਈ ਜੀ ਖੁੱਲਾ।
ਹਫਤਾ ਲੈ ਜੂਗੀ।
ਹਾਂਜੀ।
ਮੀਡੀਅਮ ਹਾਈਟ ਦੇ ਵਿੱਚ ਜਰਸੀ ਜਿਹੜੀ ਜਾਤ ਆ ਦੋਸਤੋ, ਬਰੀਡ ਵਾਈਜ਼ ਦੇਖੀਏ ਤੇ ਜਰਸੀ ਤੇ ਹਾਈਟ ਮੀਡੀਅਮ ਆ। ਹਫਤੇ ਦੇ ਦੌਰਾਨ ਜਿਹੜਾ ਦੋਸਤੋ ਅਡਰ ਹੈਗਾ ਹਵਾਨਾ, ਕਿਉਂਕਿ ਢਿੱਲਾਂ ਢੁੱਲਾਂ ਬਹੁਤ ਜ਼ਿਆਦੀਆਂ ਨੇ। ਆ ਵੇਖੋ ਜਰਸੀ ਇੱਕ ਨਹੀਂ, ਦੋ ਨਹੀਂ ਦੋਸਤੋ, 4, 5, 7 ਜਿੰਨੀਆਂ ਵੀ ਜਰਸੀਆਂ ਹੈਗੀਆਂ ਤੁਹਾਨੂੰ ਇਸ ਘਰੋਂ ਵੇਖਣ ਦੇ ਵਿੱਚ ਮਿਲਣਗੀਆਂ ਇੱਕੋ ਘਰ ਦੇ ਵਿੱਚੋਂ। ਪਸੰਦ ਤੁਹਾਡੀ ਆ, ਕਿਹੋ ਜਿਹੀ ਪਸੰਦ ਦੀ ਚੀਜ਼ ਤੁਸੀਂ ਲੈਣੀ ਆ, ਕੁਆਲਿਟੀ ਹਰ ਇੱਕ ਚੀਜ਼ ਮੌਜੂਦ ਹੈਗੀ ਆ। ਤੇ ਇਹਦਾ ਭਾਜੀ ਕੀ ਡਿਮਾਂਡ ਫਿਰ?
ਵੀਰ ਜੀ ਇਹਦਾ 35।
35,000।
ਹਾਂਜੀ।
ਠੀਕ ਆ ਜੀ,
ਮਾਨ ਤਾਨ ਵਿੱਚੋਂ ਸਾਰੇ ਪਸ਼ੂਆਂ 'ਚ ਹੀ ਹੋਊਗਾ ਜੀ।
ਠੀਕ ਆ। 35,000 ਜਿਹੜੀ ਦੋਸਤੋ ਇਸ ਵੈੜ ਦੀ ਕੀਮਤ ਜੇ।
ਹਾਂਜੀ
ਠੀਕ ਆ। ਮਾਨਤਾਨ ਬਾਈ ਹੋਰਾਂ ਕਹਿਤਾ ਵੀ ਹਰ ਇੱਕ ਪਸ਼ੂ ਦੇ ਵਿੱਚ, ਐਨੀਮਲ ਦੇ ਵਿੱਚੋਂ ਕੋਈ ਫਿਕਸ ਰੇਟ ਨਹੀਂਗਾ, ਮਾਨਤਾਨ ਹਰ ਇੱਕ ਦੇ ਵਿੱਚੋਂ ਹੋਊਗਾ। ਚੀਜ਼ ਤੁਸੀਂ ਪਸੰਦ ਕਰਨੀ ਆ, ਤਸੱਲੀ ਤੁਸੀਂ ਕਰਨੀ ਆ। ਅੱਗੇ ਨੈਕਸਟ ਜਿਹੜੀ ਜਰਸੀ ਆ,
ਹਾਂਜੀ, ਇਹਨੇ ਵੀ ਦੂਜੇ ਸੂਏ ਸੂਣਾ ਜੀ।
ਹਜੇ ਤਿਆਰੀ ਚ ਨਾ ਜੀ ਇਹ ਬਿਲਕੁਲ।
ਹਾਂਜੀ ਹਾਂਜੀ, ਇਹ ਵੀ ਸਮਝ ਲਓ ਲੈ ਜੂ ਜੀ ਹਫ਼ਤਾ।
ਠੀਕ ਆ ਜੀ।
ਇਹ ਢਿੱਲਾਂ ਢੁੱਲਾਂ ਦੇ ਕਿੰਨੇ ਵਧੀਆ ਇਹਦੇ, ਉਵੇਂ ਠੰਡੀ ਸੀ ਜਿਵੇਂ ਮਰਜ਼ੀ ਕੋਈ ਹੱਥ।
ਹਾਂ ਬਿਲਕੁਲ। ਇਹ ਪਸ਼ੂ ਜਿਹੜਾ ਭਾਜੀ ਸੀਲ ਸਲੱਗ ਬਹੁਤ ਵੈਸੇ ਹੁੰਦਾ ਹਨਾ, ਕਿਸੇ ਤਰ੍ਹਾਂ ਦਾ ਨਿਆਣਾ ਜਾਂ ਜੂੜ ਜਾਂ ਰੱਸੀ ਪਾਉਣ ਦੀ ਲੋੜ ਨਹੀਂ ਪੈਂਦੀ।
ਹਾਂਜੀ ਹਾਂਜੀ, ਪਾਉਣ ਦੀ ਲੋੜ ਹੀ ਨਹੀਂ ਜੀ, ਜਿਵੇਂ ਮਰਜ਼ੀ ਕੋਈ ਬੈਠੀ ਜਾਵੇ।
ਬਿਲਕੁਲ ਬਿਲਕੁਲ।
ਹਾਂਜੀ।
ਤੇ ਸੂਆ ਇਹਨੇ ਵੀ ਦੂਜਾ ਹੀ ਸੂਣਾ।
ਦੂਜੇ ਦੂਜੇ ਵੀਰ ਜੀ।
ਤੇ ਦਿਨ ਬਾਈ ਜੀ ਹਫਤਾ ਤਾਂ ਜ਼ਿਆਦਾ ਹੋ ਗਿਆ, ਹਫਤੇ ਤੋਂ ਘੱਟ ਹੀ ਸਮਾਂ ਲੈ ਜੂਗੀ।
ਹੋ ਸਕਦਾ ਜੀ, ਇਹ ਕਰਮਾਂ ਵਾਲੀਆਂ ਦਾ ਇਹਦਾ ਪਤਾ ਵੀ ਨਹੀਂ ਹੁੰਦਾ ਜੀ।
ਬਿਲਕੁਲ।
ਤੇ ਆਪਾਂ ਤੱਕ ਜਿਹਾ ਮਾਰਦੇ ਵੀ ਹਜੇ ਪੂੜੇ ਪਾੜੇ ਜਿਵੇਂ ਪਾਏ ਨਹੀਂ ਗਏ, ਤੇ ਹੋ ਸਕਦਾ 5-4 ਦਿਨ ਵੀ ਲਵੇ ਜੀ।
ਹੂੰ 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 ਜੀ ਬਿਲਕੁਲ ਜੀ। ਸੋ ਦੋਸਤੋ 5 ਤੋਂ 4 ਦਿਨ ਸਮਾਂ ਵੀ ਲੈ ਕੇ ਜਾ ਸਕਦੀ ਆ। ਕੱਦ ਕਾਠ ਦੇ ਵਿੱਚ ਵਧੀਆ ਪੂਰੀ ਹੈਗੀ ਆ, ਪੰਜਾਬ ਦੀ ਜਰਸੀ ਆ ਜਾਂਦੀ ਹੈ। ਤੇ ਲੇਵਾ ਤੁਸੀਂ ਵੇਖ ਕੇ ਚੈੱਕ ਕਰੋ, ਆਹ ਵੇਖੋ ਜੀ। ਠੀਕ ਹੈ ਜੀ। ਠੀਕ ਆ ਦੋਸਤੋ, ਇਹ ਵੀ ਗੱਭਣ ਆ, ਬਿਲਕੁਲ ਤਿਆਰੀ ਦੇ ਵਿੱਚ ਆ, 5-4 ਦਿਨਾਂ ਤੱਕ ਸੂ ਪੈਣਾ।
ਉਵੇਂ ਠੰਡੀ ਸੀ ਜਿਵੇਂ ਮਰਜ਼ੀ ਕੋਈ ਹੱਥ ਚਲੇ।
ਤੇ ਬਿਲਕੁਲ ਸੀਲ ਸਲੱਗ ਪੂਰੀ ਹੈਗੀ ਆ, ਸੀਲ ਪੂਣਾ ਪੂਰਾ।
ਹਾਂਜੀ।
ਤੇ ਵਹਿੜ ਵੀ ਬਹੁਤ ਖੂਬਸੂਰਤ ਹੈਗੀ ਆ। ਇੱਕ ਵਾਰੀ ਫੇਸ ਤੋਂ ਤੁਸੀਂ ਚੰਗੀ ਤਰ੍ਹਾਂ ਦੇਖ ਲਓ। ਠੀਕ ਹੈ ਜੀ। ਆਹ ਦੇਖੋ ਭਾਜੀ, ਇਹਦੀ ਕੀਮਤ ਕਿੰਨੀ ਫਿਰ?
ਇਹਦੀ ਜੀ ਆਪਾਂ ਬਾਹਲੀ ਨਹੀਂ ਕਰਦੇ, ਇਹਦੀ 39,000 ਹੈ ਜੀ।
39,000।
ਹਾਂਜੀ।
ਠੀਕ ਹੈ ਭਾਜੀ, 39,000 ਦੋਸਤੋ ਇਸ ਜਰਸੀ ਦਾ ਮੁੱਲ ਸੀਗਾ। ਇਸ ਤੋਂ ਨੈਕਸਟ ਜਿਹੜੀ ਇੱਕ ਹੋਰ ਬਰੀਡ ਦੇ ਵਿੱਚ ਆ। ਇਹ ਫਿਰ ਆ ਗਈ ਬਾਈ ਜੀ, Hf ਦਾ ਹੀ ਕੋਈ ਆ ਗਿਆ ਸਮੇਲ?
ਇਹ ਜੀ ਨਹੀਂ, ਇਹ ਜਰਸੀ ਕ੍ਰਾਸ ਹੀ ਹੈ ਜੀ ਇਹ ਵੀ।
ਇਹ ਵੀ ਜਰਸੀ ਅੰਗ 'ਚ ਹੀ ਹੈ।
ਹਾਂ, ਜਰਸੀਆਂ ਜੀ ਆ ਗਈ ਜੀ, ਵੱਡੀ ਹੈ ਜੀ ਉਹ।
ਹਾਂਜੀ ਹਾਂਜੀ।
ਹਾਂ, ਇਹਨੂੰ ਹੁਣ ਬੱਚਾ ਚਾਹੂੰਗਾ ਜੀ ਆਲੇ ਮਗਰ।
ਅੱਛਾ ਜੀ, ਆ ਬੱਚਾ ਕੋਲੇ ਬੱਚਾ ਸੀਗਾ।
ਹਾਂ, ਬੱਚੀ ਜੀ ਇਹ ਦੂਜੀ ਇਹਦੀ ਸੀਗੀ ਗਾਂ ਦੀ।
ਠੀਕ ਹੈ ਜੀ।
ਇਹਦਾ ਬੱਚਾ ਇਹਨੂੰ ਹੋ ਗਿਆ ਜੀ, ਆਪਾਂ ਝੂਠ ਨਹੀਂ ਮਾਰਦੇ ਹੁੰਦੇ, ਮਹੀਨੇ ਤੋਂ ਉੱਤੇ ਹੋ ਗਏ।
ਹਾਂਜੀ ਹਾਂਜੀ। ਇੱਕ ਮਹੀਨੇ ਤੋਂ ਉੱਪਰ ਸਮਾਂ ਹੋ ਗਿਆ ਜੀ।
ਹਾਂਜੀ, ਐਵੇਂ ਆਪਾਂ ਆਈ ਆਪਣੇ ਕੋਲੇ, ਬੱਚਾ ਨਾਲ ਆ ਬੱਚਾ ਜੀ ਉਹ ਖੜਾ।
ਹਾਂਜੀ। ਠੀਕ ਆ।
ਤੇ ਦੁੱਧ ਇਹਦੇ ਥੱਲੇ ਹੈਗਾ ਜੀ, ਉਹਦੇ ਦਾ 8 ਵਜੇ ਆਪਾਂ 6 ਕਿਲੋ 7 ਕਿਲੋ ਕਵਾਂਗੇ ਜੀ।
ਹਾਂਜੀ। ਤੇ ਦਿਨ ਕਿੰਨੇ ਦੱਸਿਆ ਜੀ?
ਇਹ ਇੱਕ ਮਹੀਨੇ ਤੋਂ ਉੱਤੇ ਹੈ ਜੀ।
ਇੱਕ ਮਹੀਨੇ ਤੋਂ ਉੱਪਰ ਸਮਾਂ ਹੋ ਗਿਆ।
ਹਾਂ, ਉਹ ਬੱਚਾ ਜੀ ਇਹਦਾ।
ਬੱਚਾ ਦੋਸਤੋ ਤੁਸੀਂ ਵੇਖ ਕੇ ਚੈੱਕ ਕਰ ਲਓ, ਇੱਕ ਮੰਥ ਤੋਂ ਉੱਪਰ ਸਮਾਂ ਹੋ ਗਿਆ ਬਾਈ ਹੋਰਾਂ ਕਹਿਤਾ।
ਹਾਂਜੀ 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 ਹਾਂ, ਐਵੇਂ ਆਪਾਂ ਕਹੀਏ 20 ਆ 25 ਆ ਦਿਨ ਕਿ ਨਹੀਂ?
ਠੀਕ ਆ, ਬਿਲਕੁਲ ਜੀ ਬਿਲਕੁਲ, ਜੋ ਸਹੀ ਹੈ ਜੀ ਸਹੀ ਆ।
ਹਾਂਜੀ ਹਾਂਜੀ। ਨਹੀਂ, ਜਿਹੜੀ ਗੱਲ ਆ ਜੀ ਆਪਾਂ ਨੂੰ ਉਹਨਾਂ ਨੇ ਦੱਸਿਆ, ਉਹਨਾਂ ਨੇ 25 ਦਿਨ ਕਹੀ, ਆਪਾਂ ਮਹੀਨੇ ਤੋਂ ਉੱਤੇ ਸਾਨੂੰ ਲੱਗਾ ਜੀ।
ਬਿਲਕੁਲ।
ਆਪਾਂ ਉਹਨਾਂ ਹੀ ਦੱਸੋ ਅਗਲੇ ਨੂੰ ਵੀ ਜਿੰਨਾ ਹੈਗਾ।
ਤੇ ਦੁੱਧ ਮਤਲਬ ਕਿ 6-7 ਦੇ ਦਰਮਿਆਨ।
ਮੈਂ ਤਾਂ ਜੀ 8 ਕਿਲੋ ਹੋ ਸਕਦਾ, ਆਪਾਂ ਤਾਂ 6-7 ਕਿਲੋ ਦੀ ਗਾਰੰਟੀ ਲਵਾਂਗੇ।
ਹਾਂਜੀ। ਠੀਕ ਹੈ ਜੀ,
ਐਵੇਂ ਆਪਾਂ ਬਾਹਲਾ ਨਹੀਂ, ਅਗਲਾ ਕਹਿੰਦਾ ਵੀ ਯਾਰ ਤੁਸੀਂ ਉਦੋਂ ਇੰਨਾ ਦੱਸਦੇ ਸੀ, ਅਸੀਂ ਇੰਨੀ ਵਾਟੋਂ ਆਏ ਆ ਕਿ ਨਹੀਂ?
ਸਹੀ ਹੈ ਬਿਲਕੁਲ ਜੀ।
ਹਾਂ, ਆਪਾਂ ਕਿਲੋ ਖੰਡ ਘੱਟ ਹੀ ਦੱਸੋ, ਆਪਾਂ ਨੂੰ ਕੋਈ 6 ਕਿਲੋ ਦੱਸੋ।
ਤੇ ਸੂਆ ਭਾਜੀ ਕਿੰਨਵਾਂ ਸੀਗਾ?
ਦੂਜਾ ਹੀ ਹੈ ਵੀਰ ਜੀ।
ਦੂਜਾ ਜੀ।
ਹਾਂਜੀ ਹਾਂਜੀ
ਠੀਕ ਹੈ ਜੀ, ਦਿਖਾਈਏ ਇਹਨੂੰ ਵੀ ਜੀ।
ਹਾਂਜੀ।
ਲਓ ਵੀ ਦੋਸਤੋ, 6 ਕਿਲੋ ਦੁੱਧ ਹੈਗਾ ਤੇ ਇੱਕ ਮਹੀਨੇ ਦੀ ਬਾਈ ਹੋਰਾਂ ਦੱਸਤਾ ਵੀ ਸੂਆ ਹੈਗਾ, ਤੇ ਨਾਲ ਬੱਚਾ ਮੈਂ ਤੁਹਾਨੂੰ ਨਾਲ ਦਿਖਾਤਾ ਸੀਗਾ। ਠੀਕ ਹੈ ਜੀ। ਬਾਕੀ ਵੈੜ ਤੁਹਾਨੂੰ ਆਪਾਂ ਤੋੜ ਕੇ ਚੰਗੀ ਤਰ੍ਹਾਂ ਦਿਖਾਉਣੇ ਆ। ਆ ਕਰੋ ਚੈੱਕ ਜੀ।
ਤੇ ਵੈੜ ਤਾਂ ਹੋਣੀ ਹੈ ਜੀ ਬਈ ਕੁਛ ਪੂਰੀ ਜੀ ਐਨ, ਮੈਂ ਕਿਹਾ ਪੋਲੀ ਧਾਰ ਆ, ਜਿਵੇਂ ਮਰਜ਼ੀ ਭਣਾ ਨਿਆਣਾ ਵੀ ਨਾ ਪਾਓ ਜੀ, ਇੰਨੀ ਠੰਡੀ ਸੀ ਦਾ।
ਬਾਕੀ ਥਣਾ ਥੁਣਾ ਦੀ ਚਵਾਈ ਇੱਕ ਨੰਬਰ ਲੱਗੀ ਹੈ ਜੀ। ਠੀਕ ਹੈ, ਠੀਕ ਹੈ ਜੀ।
ਤੇ ਦੁੱਧ ਤਾਂ ਹੋਰ ਵੀ ਵਾਜੂਗੀ ਜੀ, 10 ਕਿਲੋ ਦੁੱਧ ਕਰੂਗੀ ਤੇ 10 ਤੋਂ ਤਾਂ ਉੱਤੇ ਆਪਾਂ ਕਹਿੰਦੇ ਨਹੀਂਗੇ।
ਜੀ ਬਿਲਕੁਲ।
ਤੇ ਇਹ ਤਾਂ ਸਮਝ ਲਓ ਕੱਲ ਵੀ ਉਹੋ ਜਿਹੇ ਘਰਾਂ ਤੋਂ ਹੀ ਆਈ ਆਪਣੇ ਕੋਲੇ।
ਠੀਕ ਹੈ ਜੀ,
ਹਾਂ, ਇਹ ਪਰਸੋਂ ਆਈ ਆਪਣੇ ਕੋਲੇ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਇਹਦੀ ਭਾਜੀ ਕੀਮਤ ਫਿਰ ਕੀ ਲੈ ਦੇ?
ਇਹਦੀ ਜੀ ਲੈਣ ਦੇਣ ਵਾਲਾ 25,000 ਰੁਪਈਆ ਜੀ।
25,000।
ਹਾਂਜੀ।
ਠੀਕ ਹੈ ਜੀ, 25,000 ਜਿਹੜਾ ਦੋਸਤੋ ਲੈ ਦੇ ਜੀ। ਠੀਕ ਹੈ,
ਥਣ ਥੁਣ ਪੂਰੇ ਵਧੀਆ ਜੀ, ਐਨ ਪੋਲੀ ਧਾਰ ਆ।
ਬਿਲਕੁਲ
ਹਾਂ, ਉਹ ਹੁਣ ਵੱਛੀ ਚੌਂਕੀ ਕਿ ਨਹੀਂ ਆ ਦੇਖੜੀ ਸੀ ਕੋਲੇ ਜੀ ਤੁਹਾਡੇ ਸਾਹਮਣੇ ਹੀ ਉਦੋਂ।
ਬਿਲਕੁਲ ਬਿਲਕੁਲ ਜੀ ਬਿਲਕੁਲ।
ਹਾਂ, ਬਸ ਆਈ।
ਤੇ ਠੀਕ ਹੈ ਜੀ। ਇਸ ਤੋਂ ਬਾਅਦ ਇੱਕ ਲਾਸਟ ਐਂਡ ਫਾਈਨਲ ਤੇ ਇੱਕ ਆਪਣੇ ਕੋਲ ਇਹੋ ਵੈੜ ਹੈ ਨਾ ਜੀ, ਤੇ Hf ਦੇ ਵਿੱਚ ਆ ਗਈ ਹੈ।
ਹਾਂਜੀ ਹਾਂਜੀ, ਇਹ Hf ਚ ਆ, ਵੱਡੀ ਵਹਿੜ ਆ, ਸਮਝ ਲਓ ਜੀ, ਇਹ ਦੂਜਾ ਸੂਆ ਹੀ ਆ।
ਠੀਕ ਹੈ ਜੀ, ਸੂਆ ਦੂਜਾ।
ਹਾਂਜੀ।
ਤੇ ਦਿਨ ਬਾਈ ਜੀ ਕਿੰਨੇ ਕੁ ਹੋ ਗਏ ਸੂਈ ਨੂੰ?
ਦਿਨ ਜੀ ਇਹਨੂੰ ਹੋ ਗਏ 20 ਦਿਨ, ਵੱਛੀ ਮਗਰ ਆ ਜੀ ਇਹਦੇ, ਆਪਾਂ ਐਵੇਂ ਝੂਠ ਨਹੀਂ ਮਾਰਨਾ ਇਹ ਚ।
20 ਦਿਨ। ਠੀਕ ਹੈ ਜੀ, ਠੀਕ ਆ। ਆਹ ਵੱਛੀ ਵੇਖੋ, ਡੱਬੀ ਵੱਛੀ ਆ, ਵੱਛੀ ਵੀ ਪੂਰੇ ਕੱਦ ਕਾਠ ਦੇ ਵਿੱਚ ਹੈ ਨਾ ਜੀ।
ਤੇ ਹਾਂਜੀ, ਪੂਰੀ ਜੀ ਪੂਰੀ ਗਾਂ ਵਾਂਗੂ ਹੀ ਆ ਜੀ ਉਵੇਂ।
ਹਾਂ, ਪੂਰੀ ਪਲੀ ਪਲਾਈ ਵੱਛੀ ਆਈ ਹੈ।
ਹਾਂਜੀ,
ਠੀਕ ਹੈ। ਸੋ ਦੋਸਤੋ ਆਹ ਡੱਬੀ ਵੱਛੀ ਜੇ, ਬਿਲਕੁਲ ਕਰੋ ਚੈੱਕ। ਆਹ ਨਾਲ ਬੱਚਾ ਜੀ। ਠੀਕ ਹੈ ਜੀ। ਅੱਜ ਤਕਰੀਬਨ 20 ਕੁ ਦਿਨ ਦਾ ਸਮਾਂ ਜੀ।
20 ਦਿਨਾਂ ਦੀ ਸੂਈ ਹੈ ਜੀ, ਸਾਡੇ ਕੋਲੇ ਆਈ ਸੀ। ਇਹਦਾ ਕਿ ਨਹੀਂ ਜਿਹੜਾ ਪਰਲਾ ਕਮੈਣੀ ਵਾਲਾ ਥਣ ਉਹ ਜੀ ਧਾਰਾਂ ਘਟ ਗਈਆਂ।
ਹਾਂਜੀ। ਇਹ ਉਲਟ ਬਹਿਣੀ ਵਾਲੇ ਤੋਂ ਅਗਲਾ।
ਹਾਂਜੀ ਹਾਂਜੀ, ਆਹ ਥਣ ਜੀ ਉਵੇਂ ਠੰਡੀ ਸੀ ਲਾ ਦੇ ਐ, ਉਵੇਂ ਪਸਮਾਨ ਨੂੰ ਲੱਗਦਾ ਜਿਵੇਂ ਇੱਕੋ ਜਿੱਕਾ ਜੀ, ਪਰ ਇਹ 'ਚ ਧਾਰਾਂ ਘੱਟ ਆਪਾਂ ਦੱਸ ਕੇ ਦੇਵਾਂਗੇ ਅਗਲੇ ਨੂੰ ਕੋਈ ਵੀ ਗੱਲ ਹੋਵੇ।
ਹਾਂਜੀ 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 ਹਾਂਜੀ। ਮਗਰਲਾ ਹੈ ਨਾ ਜੀ।
ਹਾਂਜੀ, ਮੰਨ ਕੇ ਚੱਲੋ ਜੀ, ਤੈਲੀ ਸਮਝ ਕੇ ਚੱਲੋ ਜੀ, ਬੜੀ ਗੱਲ ਤਾਂ ਮੈਂ ਅੱਧਾ ਥਣੀ ਆ।
ਹਾਂਜੀ। ਅੱਧਾ ਥਣ,
ਹਾਂ, ਤੇ ਉਹ ਪੂਰੀ ਚਵਾਈ ਚੂਈ ਓਕੇ ਆ ਸਾਰੀ। ਐ ਆਉਂਦੀਆਂ ਜੀ, ਆਉਂਦਾ ਅੱਧਾ ਥਣ ਆਉਂਦਾ ਉਵੇਂ, ਧਾਰਾਂ ਤੁਰੀਆਂ ਆਉਂਦੀਆਂ ਵੀ ਉਵੇਂ, ਜਮਾਂ ਬੰਦ ਨਹੀਂਗਾ।
ਮਤਲਬ ਕਿ ਧਾਰਾਂ ਆਉਂਦੀਆਂ ਵੀ ਹੈਗੀਆਂ ਜੀ, ਬੰਦ ਨਹੀਂ।
ਹਾਂਜੀ ਹਾਂਜੀ।
ਸੋ ਦੋਸਤੋ ਤੁਸੀਂ ਜ਼ਰੂਰ ਨੋਟ ਕਰ ਲਿਓ। ਤੇ ਕੱਦ ਕਾਠ ਜਿਹੜਾ ਹੈਗਾ ਉੱਚੇ ਵੱਡੇ ਕੱਦ ਕਾਠ ਦੇ ਵਿੱਚ ਆ।
ਮੇਰੇ ਕੋਲ ਮੂੰਹ ਦੁੱਧ ਜੀ 14 ਲੀਟਰ ਹੋਊਗਾ।
ਤੇ ਮੌਜੂਦਾ ਦੁੱਧ ਭਾਜੀ ਕਿੰਨਾ ਤਿਆਰ ਹੈ ਹੁਣ? ਠੀਕ ਹੈ, 14 ਲੀਟਰ ਜਿਹੜਾ ਆਪਾਂ ਚਵਾ ਦੇਣਾ ਇੱਥੇ ਕਿਸੇ ਨੂੰ।
ਹਾਂਜੀ, ਚਵਾ ਦੇਣਾ ਜੀ, ਚਵਾ ਦੇਣਾ ਆਪਾਂ।
ਠੀਕ ਹੈ ਜੀ,
14 ਤੋਂ ਆਪਾਂ 13 ਹੀ ਮੰਨੋ ਜੀ ਆਪਾਂ।
ਠੀਕ ਹੈ ਜੀ,
ਆਹੋ, ਆਪਾਂ ਕਿਲੋ ਖੰਡ ਘੱਟ ਹੀ ਦੱਸੋ।
ਠੀਕ ਆ। ਸੋ ਦੋਸਤੋ ਹੋਵੇ ਹੋਵੇ ਤਾਂ 14, ਬਾਕੀ ਭਾਈ ਹੋਰੀ ਕਹਿੰਦੇ ਵੀ ਆਪਣੇ ਘਰ ਤੁਸੀਂ ਬੇਸ਼ੱਕ 13 ਹੀ ਮੰਨ ਕੇ ਚੁਆਈ ਤਸੱਲੀ ਨਾਲ ਕਰਕੇ ਆਪਦੀ ਲੈ ਜਿਓ। ਇੱਕ ਥਣ ਜਿਹੜਾ ਹੈਗਾ ਉਲਟ ਬਹਿਣੀ ਵਾਲਾ ਮਗਰਲਾ ਥਣ, ਉਹ ਤੁਹਾਨੂੰ ਦੱਸ ਦਿੱਤਾ।
ਬਹਿਣੀ ਵਾਲਾ
ਠੀਕ ਹੈ ਜੀ, ਉਹਦੇ 'ਚ ਧਾਰਾਂ ਘੱਟ ਨੇ, ਭਾਵੇਂ ਉਹ ਤੁਸੀਂ ਤਿਲ ਸਮਝ ਕੇ ਲੈ ਜਾਓ, ਤਿੰਨ ਥਣ ਚੱਲਦੇ ਸਮਝ ਕੇ ਲੈ ਜਾਓ। ਠੀਕ ਹੈ, ਤੇ ਵੱਡੇ ਕੱਦ ਕਾਠ ਦੇ ਵਿੱਚ HF ਦੀ ਵੈੜ, ਮਗਰ ਜਿਹੜਾ ਬੱਚਾ ਵੱਛੀ ਹੈਗੀ ਤੇ 20 ਦਿਨਾਂ ਦੀ ਸੂਈ। ਠੀਕ ਆ। ਤੇ ਬਾਈ ਜੀ ਫਿਰ ਹੁਣ ਇਹਦਾ ਮੁੱਲ ਫਿਰ ਕਿੰਨਾ ਕੁ ਲੈ ਦੇ ਆਪਾਂ ਜਿਹੜਾ ਵੀ ਦੇ ਦੇਣੀ ਆ?
ਜੀ। ਲਈ ਤਾਂ ਆਪਾਂ ਮਹਿੰਗੀ ਸੀਗੀ, ਆਪਾਂ ਹੁਣ ਇਸ ਹਿਸਾਬ ਨਾਲ ਜੀ 38,000 ਦੀ ਦੇ ਦਾਂਗੇ।
ਹਾਂ, 38,000 ਦੀ।
ਹਾਂਜੀ, ਕਿਉਂਕਿ ਜੀ ਆਪਾਂ ਨੂੰ ਆਈ ਤਾਂ ਸਮਝ ਲਓ ਵੀ 46 47 ਚ ਪਈ ਸੀਗੀ, ਤੇ ਪਰ ਹੁਣ ਜਿਹਨਾਂ ਦਾ ਵੀ ਉਹ ਜਿਹੜਾ ਥਣ ਤੇ ਨੁਕਸ ਪੈ ਗਿਆ ਕਿ ਨਹੀਂ, ਉਹ ਫਿਰ ਹੁਣ ਰਲਣਾ ਤਾਂ ਹੈ ਨਹੀਂ ਜੀ।
ਠੀਕ ਹੈ ਜੀ। ਜੀ ਬਿਲਕੁਲ ਜੀ ਬਿਲਕੁਲ। ਇਹ ਆਪਣੇ ਕੋਲ ਆਣ ਕੇ ਇੱਥੇ ਪਿਆ ਸੀ
ਆਪਣੇ ਆਣ ਕੇ ਜੀ ਇਹ ਦੂਜਾ ਕਿਤੇ ਕਿਤੇ ਦਾਬ ਦੂਬ ਆ ਗਈ ਜੀ, ਕਿਤੇ ਬੈਠੀ ਦੀ ਕਿਤੇ, ਤੇ ਉਵੇਂ ਸਮਝ ਲਓ ਫਿਰ ਘਟ ਗਿਆ ਵੀ ਮੈਂ ਟੀਕੇ ਟੂਕੇ ਲਾਤੇ ਸੀ, ਓਕੇ ਹੁਣ ਤਾਂ ਜਮਾਂ।
ਮੈਂ ਸਟੇਟਸ ਵਗੈਰਾ। ਹਾਂਜੀ, ਹੂੰ ਹੂੰ ਹੂੰ
ਤੇ ਪਰ ਹੁਣ ਵਾਧਾ ਆਉਂਦਾ ਦੁੱਧ, ਤੇ ਪਰ ਆਪਾਂ ਜੀ ਪੂਰਾ ਨਹੀਂ ਕਹਿਣਾ ਜੀ ਉਹਨੂੰ।
ਬਿਲਕੁਲ ਜੀ ਜੀ, ਸਹੀ ਗੱਲ ਆ ਜੀ,
ਹਾਂ, ਆਪਾਂ ਜਿੰਨੀ ਚੀਜ਼ ਹੈਗੀ ਉਨੀ ਦੱਸੋ।
ਬਿਲਕੁਲ ਸਹੀ ਆ।
ਹਾਂਜੀ ਹਾਂਜੀ,
ਠੀਕ ਆ ਭਾਜੀ ਰਛਪਾਲ ਸਿੰਘ ਜੀ, ਇੱਕ ਸੰਪਰਕ ਨੰਬਰ ਆਪਣੇ ਵੀਰਾਂ ਨਾਲ ਜ਼ਰੂਰ ਸ਼ੇਅਰ ਕਰੀਏ ਜੀ।
ਆਪਣਾ ਜੀ ਹੈਗਾ ਨੰਬਰ 94640 28356।
ਹਾਂਜੀ, ਠੀਕ ਹੈ ਜੀ, ਇੱਕੋ ਨੰਬਰ ਤੇ WhatsApp ਵੀ ਚੱਲਦਾ ਹੈ ਨਾ ਜੀ?
ਹਾਂਜੀ, WhatsApp ਵੀ ਇਹ 'ਤੇ ਹੀ ਚੱਲਦਾ ਜੀ।
ਠੀਕ ਹੈ ਜੀ। ਸੋ ਦੋਸਤੋ ਇਹ ਸਨ ਭਾਜੀ ਰਛਪਾਲ ਸਿੰਘ ਜੀ, ਤੇ ਵਧੀਆ ਚੰਗੀਆਂ ਵਹਿੜਾਂ ਹੈ ਦੋਸਤੋ ਇਸ ਘਰੋਂ ਤੁਹਾਨੂੰ ਨਾਰਮਲ ਐਨੀਮਲ, ਇਹ ਨਹੀਂ ਵੀ ਇੱਕ ਵਹਿੜ ਹੈਗੀ ਆ ਤੁਸੀਂ ਦੂਰੋਂ ਨੇੜਿਓਂ ਆਓਗੇ ਤੇ ਤੁਹਾਨੂੰ ਔਖਾ ਹੋ ਜਾਊਗਾ ਸੌਦਾ ਵੀ ਹਨਾ, ਵੀ ਇੱਕ ਵਹਿੜ ਦੇ ਕਰਕੇ ਪਹੁੰਚ ਰਹੇ ਹੋ ਤੁਸੀਂ।
ਦੋ ਚਾਰ ਵੈੜਾਂ ਆਪਣੇ ਖੜੀਆਂ ਹੁੰਦੀਆਂ ਜੀ।
ਘੱਟੋ ਘੱਟ ਵੀ 4 ਵਹਿੜਾਂ ਭਾਜੀ ਹੁਣੀ ਕਹਿੰਦੇ ਵੀ ਮੌਕੇ ਤੇ ਅੱਡੇ ਤੇ ਟਿਕਾਣੇ ਘਰੇ ਆਪਣੇ ਖੜੀਆਂ ਹੀ ਹੁੰਦੀਆਂ ਨੇ।
ਹਾਂਜੀ ਹਾਂਜੀ
ਠੀਕ ਹੈ, ਵਿਕਾਊ ਬਿਲਕੁਲ ਤੁਸੀਂ ਸੇਲ ਪਰਚੇਜ਼ ਕਰ ਸਕਦੇ ਜੀ। ਤੇ ਕਿਸੇ ਨੇ ਵਹਿੜਾਂ ਵੇਚਣੀਆਂ ਵੀ ਹੋਣ ਤਾਂ ਵੀ ਤੁਸੀਂ ਕੰਟੈਕਟ ਕਰ ਸਕਦੇ ਜੇ, ਖਰੀਦਣੀਆਂ ਤੇ ਫਿਰ ਤਾਂ ਕਰ ਹੀ ਸਕਦੇ ਹੋ।
ਹਾਂਜੀ ਹਾਂਜੀ।
ਤੇ ਮੌਜੂਦਾ ਹੁਣ ਤੁਹਾਨੂੰ ਬਿਲਕੁਲ ਜਰਸੀ ਦੀਆਂ ਵਹਿੜਾਂ, ਜਰਸੀ ਦੇ ਵਿੱਚ ਬਿਲਕੁਲ ਜ਼ਿਆਦਾ ਨਗ ਸੀਗੇ ਤੇ HF ਦੇ ਨਗ ਵੀ ਹੈਗੇ ਆ, ਸੂਈਆਂ ਸਵਾਈਆਂ ਹੈਗੀਆਂ ਨੇ। ਜੇਕਰ ਤੁਸੀਂ ਦੁੱਧ ਬਾਦ ਲਈ ਘਰੇ ਪਸ਼ੂ ਲੈ ਕੇ ਜਾਣਾ ਚਾਹੁੰਦੇ ਡੇਅਰੀ ਫਾਰਮਿੰਗ ਵਾਸਤੇ, ਤੇ ਸੂਈਆਂ ਸਵਾਈਆਂ ਵਹਿੜਾਂ ਦੀ ਤਸੱਲੀ ਕਰਕੇ ਦੋ ਟਾਈਮ ਦੀ ਇੱਕ ਟਾਈਮ ਦੀ ਦੂਰੋਂ ਨੇੜਿਓਂ ਪਹੁੰਚ ਕੇ ਜ਼ਰੂਰ ਤੁਸੀਂ ਲੈ ਕੇ ਜਾ ਸਕਦੇ ਹੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।